ਹਾਂਜੀ, YOUNG FARMER channel ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ, ਭੈਣਾਂ ਭਰਾਵਾਂ ਦਾ ਸਵਾਗਤ ਹੈ ਜੀ ਆਪਣੇ ਇਸ ਲਾਈਵ ਦੇ ਵਿੱਚ। ਤੇ ਜਿਹੜੇ ਜਿਹੜੇ ਦੇਖ ਰਹੇ ਆ ਲਾਈਵ, ਸ਼ੇਅਰ ਜ਼ਰੂਰ ਕਰ ਦਿਓ ਤੇ ਆਪਾਂ ਗੱਲਾਂ ਬਾਤਾਂ ਕਰਦੇ ਹਾਂ ਸ਼ੁਰੂ। ਅੱਜ ਤੁਸੀਂ ਜਾਣਦੇ ਹੋ ਬਈ ਪੰਜਾਬ ਦੇ ਵਿੱਚ ਜਿਹੜੀਆਂ 4 ਸੀਟਾਂ ਤੇ ਜਿਮਨੀ ਚੋਣਾਂ ਹੋ ਰਹੀਆਂ ਤੇ ਆਪਣੇ ਗਿੱਦੜਬਾਹਾ ਦੇ ਵਿੱਚ ਵੀ ਜਿਹੜੀਆਂ ਜਿਮਨੀ ਚੋਣਾਂ ਹੋ ਰਹੀਆਂ ਨੇ ਤੇ ਬਹੁਤ ਹੀ ਮਾਹੌਲ ਐਤਕੀ ਭਖਿਆ ਹੈਗਾ, ਪੂਰੇ ਫਸਵੇਂ ਮੈਚ ਆ। ਭਾਵੇਂ ਕਹੀ ਜਾਂਦੇ ਆ ਆਪਣੀਆਂ ਆਪਣੀਆਂ ਪਾਰਟੀਆਂ ਦੇ ਲੀਡਰਾਂ ਨੂੰ ਸਾਰੇ ਸਮਰਥਕ ਵੀ ਸਾਡਾ ਲੀਡਰ ਜਿੱਤੂ, ਸਾਡਾ ਲੀਡਰ ਜਿੱਤੂ, ਹਨਾ, ਪਰ ਜਿਹੜੇ ਆਮ ਲੋਕ ਆ ਉਹ ਚੰਗੀ ਤਰ੍ਹਾਂ ਜਾਣਦੇ ਆ ਵੀ ਮੁਕਾਬਲਾ ਐਤਕੀ ਸੌਖਾ ਨਹੀਂ ਆ, ਬਹੁਤ ਹੀ ਫਸਵਾਂ ਮੁਕਾਬਲਾ। ਤੇ ਜਿਵੇਂ ਆਪਾਂ ਟਾਈਟਲ ਦਿੱਤਾ ਵੀ ਘਾਹੀਆਂ ਦੇ ਪੁੱਤ ਮਰ ਗਏ ਘਾਹੀਆਂ ਦੇ ਘਾਹ ਖੋਤ ਦੇ, ਲੀਡਰਾਂ ਦੇ ਲੀਡਰ ਜੰਮੇ, ਹਨਾ। ਇਹਦਾ ਵੀ ਕਾਰਨ ਆ ਜਿਹੜੇ ਆਪਣੇ ਵਰਗੇ ਆਮ ਲੋਕ ਆ, ਹਨਾ, ਉਹਨਾਂ ਦਾ ਉਹੀ ਗੱਡਾ ਤੇ ਉਹੀ ਕੁਹਾੜੀ, ਜਿਵੇਂ ਕਹਿੰਦੇ ਆ ਘਾਹੀਆਂ ਦੇ ਪੁੱਤ ਨੇ ਤਾਂ ਘਾਹ ਹੀ ਖੋਤਣਾ। ਤੇ ਆਪਾਂ ਤਾਂ ਆਪਦੇ ਕੰਮ ਬਈ ਕਰਨੇ ਆ, ਹਨਾ। ਤੇ ਕਈ ਵਾਰੀ ਹੁੰਦਾ ਲੀਡਰਾਂ ਦੇ ਪਿੱਛੇ ਲੱਗ ਕੇ ਆਪਾਂ ਆਪਦੇ ਕੰਮਾਂ ਦਾ ਵੀ ਨੁਕਸਾਨ ਕਰ ਲੈਂਦੇ ਆ। ਤੇ ਆਪਾਂ ਆਪਦੇ ਕਿਰਤ ਨਾਲ ਜੁੜੇ ਹੋਏ ਆ, ਆਪਦੇ ਕੰਮਾਂ 'ਚ ਲੱਗੇ ਹੋਏ ਆ। ਜਿਹੜਾ ਹੈਗਾ ਲੀਡਰਾਂ ਦੇ ਲੀਡਰ ਜੰਮੇ, ਇਹਦਾ ਕਾਰਨ ਆ ਵੀ ਕੋਈ ਵੀ ਸਿਆਸੀ ਲੀਡਰ ਹੁੰਦਾ ਉਹ ਆਪਦੇ ਪਰਿਵਾਰ ਨੂੰ ਹਮੇਸ਼ਾ ਅੱਗੇ ਰੱਖਦਾ ਹੁੰਦਾ, ਜਿਹੜੇ ਉਹਦੇ ਵਰਕਰ ਆ ਜਾਂ ਆਮ ਲੋਕ ਆ, ਹਨਾ, ਉਹਨਾਂ ਨੂੰ ਇੰਨੀ ਤਵੱਜੋ ਕਦੇ ਨਹੀਂ ਦੇ ਸਕਦਾ ਬੰਦਾ ਲੀਡਰੀ ਦੇ ਵਿੱਚ। ਵੈਸੇ ਜਿਹੜੇ ਕਾਰੋਬਾਰ ਹੁੰਦੇ ਆ ਜਾਂ ਆਪਾਂ ਕਹਿ ਲਈਏ ਵੀ ਪੈਸਾ ਆਉਣਾ ਹੁੰਦਾ, ਉਹ ਲੀਡਰਾਂ ਦੇ ਨੇੜਲੇ ਬੰਦਿਆਂ ਕੋਲੇ ਬਹੁਤ ਆ ਜਾਂਦਾ, ਪਰ ਜਿਹੜੀ ਸਿਆਸਤ ਦੇ ਵਿੱਚ ਐਂਟਰੀ ਆ ਉਹ ਲੀਡਰਾਂ ਦਾ ਆਪਦਾ ਪਰਿਵਾਰ ਨੂੰ ਪਹਿਲ ਹੁੰਦੀ ਆ। ਤੇ ਪਰਿਵਾਰਵਾਦ ਦਾ ਜਿਹੜਾ ਮੁੱਦਾ ਹੈਗਾ ਵੱਖ-ਵੱਖ ਸਮੇਂ 'ਤੇ ਚੋਣਾਂ ਦੇ ਵਿੱਚ ਇਹ ਉੱਠਦਾ ਹੀ ਰਹਿੰਦਾ, ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹੋ। ਤੇ ਆਪਾਂ ਬਈ ਇਸ ਟਾਈਮ ਬੱਕਰੀਆਂ ਛੱਡੀਆਂ ਹੋਈਆਂ ਆਪਣੇ ਖੇਤ ਦੇ ਵਿੱਚ ਆ, ਦਿਖਾਉਣੇ ਤੁਹਾਨੂੰ ਨਰਮਾ ਚਾਰੀ ਜਾਂਦੇ ਆ, ਆਪਣਾ ਨਰਮੇ ਦਾ ਖੇਤ ਆ ਇਹ। ਤੇ ਹੁਣ ਇਹ ਬਸ ਪੱਟਣਾ ਹੀ ਆ, ਰੌਣੀ ਥੋੜ੍ਹੀ ਜਿਹੀ ਗਿੱਲੀ ਸੀਗੀ, ਰੌਣੀ ਬੱਤਰ ਜਦੋਂ ਆ ਗਈ ਤੇ ਪੱਟ ਕੇ ਨਰਮਾ ਇੱਥੇ ਆਪਾਂ ਬੀਜ ਦੇਣੀ ਅਗਲੀ ਫਸਲ। ਛੋਲੇ ਬੀਜ ਗਏ। ਝੋਨੇ ਵਾਲੀਆਂ ਜ਼ਮੀਨਾਂ ਦੇ ਵਿੱਚ ਕਣਕ ਦੀ ਔਖੀ ਆ, ਐਤਕੀ ਸੁਪਰ ਸੀਡਰ ਨਾਲ ਬਹੁਤ ਲੋਕਾਂ ਨੇ ਕਣਕ ਬੀਜੀ। ਆਹ ਆਪਣੇ ਤੁਹਾਨੂੰ ਦਿਖਾਉਣੇ ਜਾਨਵਰ, ਬੱਕਰੀਆਂ ਆਪਣੀਆਂ ਬਈ ਛੱਡੀਆਂ ਨਰਮੇ 'ਚ, ਪਰ ਇਹ ਖੜਦੀਆਂ ਨਹੀਂ ਗਾ, ਬਹੁਤ ਜਿਹੜੀ ਹੁੰਦੀ ਹੈ ਜਾਤ ਕਹਿ ਲਈਏ, ਹਨਾ, ਕਦੇ ਉੱਧਰ ਭੱਜ ਗਈਆਂ ਕਦੇ ਉੱਧਰ, ਬੰਦੇ ਦੀ ਪੂਰੀ।
ਆਹ ਦੇਖੋ, ਕਮੈਂਟ ਕਰਿਓ ਜੀ ਕੌਣ ਰਿਹਾ, ਆਵਾਜ਼ ਕਿਵੇਂ ਆ ਰਹੀ ਹੈ, ਲਾਈਵ ਸਹੀ ਚੱਲ ਰਿਹਾ ਤਾਂ ਕਮੈਂਟ ਜ਼ਰੂਰ ਕਰੋ ਇੱਕ ਵਾਰੀ। ਕਮੈਂਟ ਕਰਨਾ ਬਈ ਘਸਦਾ ਨਹੀਂ ਹੁੰਦਾ ਕੁਛ, ਪਤਾ ਲੱਗ ਜਾਂਦਾ ਬੰਦੇ ਨੂੰ, ਹੌਸਲਾ ਹੋ ਜਾਂਦਾ ਵੀ ਚਲੋ ਆਪਾਂ ਨੂੰ ਕੋਈ ਦੇਖ ਰਿਹਾ ਹਨਾ, ਜੁੜਿਆ ਲਾਈਵ ਦੇ ਨਾਲ ਕੋਈ। ਜਿਹੜਾ ਵੀ ਕਮੈਂਟ ਕਰ ਰਿਹਾ ਭਰਾ, ਉਹਨੂੰ ਆਪਾਂ ਨਾਮ ਬੋਲਾਂਗੇ। ਤੇ ਇੱਕ ਵਾਰੀ ਜ਼ਰੂਰ ਦੱਸਿਓ ਕਮੈਂਟ ਕਰਕੇ ਆਵਾਜ਼ ਕਿਵੇਂ ਆ ਰਹੀ ਆ। ਤੇ कई ना जो हिंदी वाले भाई हैं वो बोलते हैं कि आप हिंदी में बात करा करो, तो भाई कोशिश करेंगे हिंदी में भी आपसे डिस्कस की जाए। तो हिंदी वाले भाई भी हमारे साथ बहुत जुड़े हैं चैनल के साथ। और आने वाले समय में हम वीडियो करेंगे अब बकरियों की ना, हिंदी में एक दो फार्मर की इंटरव्यू कर रहे हैं। मैं प्लान कर रहा हूँ हिंदी में बातचीत करूँगा। ਬਾਈ ਜਗਜੀਤ ਢੀਂਡਸਾ ਬਾਈ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ ਬਾਈ, ਠੀਕ ਠਾਕ ਹੋ? ਲਓ ਬਾਈ, ਪਹਿਲਾ ਕਮੈਂਟ ਕੀਤਾ ਬਾਈ ਜਗਜੀਤ ਢੀਂਡਸਾ ਨੇ। ਤੇ ਬਾਈ ਬੱਕਰੀਆਂ ਛੱਡੀਆਂ ਹੋਈਆਂ ਨਰਮੇ ਦੇ ਵਿੱਚ, ਨਰਮਾ ਵੀ ਹੁਣ ਬਸ ਪੱਟਣ ਵਾਲਾ ਹੀ ਆਪਣਾ, ਦੁਬਾਰੇ ਫੁੱਟਣ ਲੱਗ ਗਿਆ ਨਰਮਾ। ਜਦੋਂ ਇਹਨੂੰ ਲੋੜ ਹੁੰਦੀ ਹੈ ਹਰਾ ਦੀ, ਉਦੋਂ ਇਹ ਸੁੱਕ ਜਾਂਦੇ ਆ ਤੇ ਫੇਰ ਬੇਰੁੱਤੇ ਇਹ ਫੁੱਟਦੇ ਆ। ਹੁਣ ਮੈਂ ਦੇਖਿਆ ਪਰਲੇ ਪਾਸੇ ਜਿੱਥੇ ਕੋਈ ਰੂੰ ਡਿੱਗੀ ਸੀ ਨਾ, ਨਰਮਾ ਡਿੱਗਿਆ ਸੀ, ਤੇ ਉੱਥੇ ਉੱਗਦਾ ਵੀ ਆਉਂਦਾ ਨਰਮਾ, ਇਹਦੇ ਚੋਂ ਰੂੰ ਚੋਂ ਨਿਕਲਦੇ ਆਉਂਦੇ ਵੜੇਵਿਆਂ ਚੋਂ ਬੀ। ਤੇ ਆਹ ਆਪਣਾ ਨਰਮਾ ਬਈ, ਨਰਮੇ ਦੇ ਅਗਲੇ ਪਾਸੇ ਹੈਗਾ ਛੋਲੇ ਬੀਜੇ ਹੋਏ ਆ, ਹੋ ਗਿਆ ਮਹੀਨਾ ਛੋਲੇ ਗਿੱਠ ਗਿੱਠ ਹੋ ਗਏ ਆ। ਇਹਦੇ 'ਚ ਵੀ ਸਾਡਾ ਇਰਾਦਾ ਹੈਗਾ ਵੀ ਹੋ ਸਕਦਾ ਛੋਲੇ ਬੀਜ ਦੇਈਏ, ਤੇ ਨਹੀਂ ਫਿਰ ਕਣਕ ਤਾਂ ਆਪਾਂ ਬੀਜਦੇ ਹੁੰਦੇ ਆ। ਤੇ ਇੱਧਰ ਜਾਮਨਾਂ ਲੱਗੀਆਂ, ਇਹ ਅਸੀਂ ਹੱਥੀਂ ਲਾਈਆਂ ਆਪ ਜਾਮਨਾਂ। ਜਦੋਂ ਆਈ ਹਰਿਆਲੀ ਐਪ ਆਈ ਸੀਗੀ, ਕੈਪਟਨ ਅਮਰਿੰਦਰ ਸਿੰਘ ਨੇ ਜਾਰੀ ਕੀਤੀ ਸੀਗੀ ਐਪ, ਉਹਦੇ ਤੇ ਬੂਟੇ ਬੁੱਕ ਕਰਕੇ ਆਪਾਂ ਲਿਆਉਂਦੇ ਹੁੰਦੇ ਸੀ। ਤਾਂ ਉਸ ਸਮੇਂ ਇਹ ਜਿਹੜੀ ਆਪਾਂ ਪਲਾਂਟੇਸ਼ਨ ਕੀਤੀ ਸੀਗੀ, ਇਹ ਜਾਮਨਾਂ ਦੇ ਬੂਟੇ ਲਾਏ ਸੀਗੇ। ਇਹ ਸਾਰੇ ਮੈਂ ਖੇਤ ਦੇ ਦੁਆਲੇ ਲਾਏ ਆ ਜਾਮਨਾਂ ਦੇ ਬੂਟੇ। ਆਪਣੇ ਕੋਲ ਹੈਗੇ ਆ 3 ਤੇ 3 6, 10 ਕੁ ਬੂਟੇ ਆ ਬਈ ਜਾਮਨਾਂ ਦੇ। ਇਹਨਾਂ ਨੂੰ ਐਤਕੀ ਫਲ ਆਇਆ ਸੀ ਥੋੜ੍ਹਾ ਥੋੜ੍ਹਾ, ਇਹ ਹੋ ਗਏ ਹੋਣਗੇ 4-5, 5 ਸਾਲਾਂ ਦੇ। ਆਹ ਦੇਖੋ, ਇਹਨਾਂ ਦੀ ਕੋਈ ਆਪਾਂ ਬਾਹਲੀ ਸੰਭਾਲ ਨਹੀਂ ਕੀਤੀ, ਆਪਣੇ ਆਪ ਹੀ ਹੋਈ ਜਾਂਦੇ ਆ ਇਹ। ਲਓ ਆਹ ਦੇਖੋ ਬਈ, ਬਹੁਤ ਸੋਹਣੇ ਬੂਟੇ ਤਿਆਰ ਹੋਏ ਜਾਮਨਾਂ ਦੇ ਤੇ ਵਧੀਆ, ਚਲੋ ਇਹਨਾਂ ਨੂੰ ਫਲ ਆਇਆ ਕਰੂਗਾ। ਫਰੀ ਦੇ ਵਿੱਚ ਉਦੋਂ ਬੂਟੇ ਮਿਲੇ ਸੀ ਆਪਾਂ ਨੂੰ, 25-25 ਬੂਟੇ ਲਿਆਏ ਸੀਗੇ ਤੇ ਵਧੀਆ ਚਲੋ ਤਿਆਰ ਹੋ ਗਏ ਮਿਹਨਤ ਨਾਲ ਹਨਾ। ਇਹ ਨਰਮਾ ਆਪਣਾ। ਬਾਈ ਗੁਰਮੇਲ ਸਿੰਘ ਜੀ ਦੇਤਵਾਲ ਪਿੰਡ ਤੋਂ ਹੈ, ਬਹੁਤ ਵਧੀਆ ਹੈ ਵੀਰ ਜੀ, ਆਪ ਜੀ ਦਾ ਧੰਨਵਾਦ। ਬਾਈ ਜੀ ਦੇਤਵਾਲੀ ਆ ਪਿੰਡ, ਉਹੀ ਪਾਲੀ ਦੇਤਵਾਲੀ ਵਾਲਾ। ਹਾਂਜੀ ਬਾਈ ਜਗਜੀਤ, ਕੀ ਕਹਿ ਰਹੇ ਹੋ ਤੁਸੀਂ ਬਾਈ? ਕਿਸੇ ਇੱਕ ਹੀ ਗੱਲ ਲਿਖੀ ਆ ਤੁਸੀਂ।
ਮੈਨੂੰ ਸਮਝ ਆਈ। ਦੇਖੋ ਬੱਕਰੀਆਂ ਇੱਕ ਆ ਖੜੀ, ਕੁਛ ਘਰ ਨੂੰ ਭੱਜਦੀਆਂ, ਤੰਗ ਬਹੁਤ ਕਰਦੀਆਂ। ਮੈਂ ਨਾ ਅੱਗੇ ਗੱਲਾਂ ਕਰਦਾ ਹੁੰਦਾ ਬਾਈ, ਜਿਹੜੇ ਮਾਲ ਵਾਲੇ ਬੰਦੇ ਆ ਬਹੁਤ ਤਕੜੇ ਆ, ਜਿਹੜੇ 50-50 ਬੱਕਰੀਆਂ ਲਈ ਫਿਰਦੇ ਆ ਹਨਾ, ਕਿੰਨੀ ਭਕਾਈ ਕਰਾਉਂਦਾ ਇਹ ਜਾਨਵਰ। ਤੇ ਹੁਣ ਮੈਂ ਸੋਚੀ ਜਾਂਦਾ ਸੀ, ਮੈਂ ਕਿਹਾ ਆਪਾਂ ਵੀ ਵਧੀਆ ਠੀਕ ਆ, ਆਪਣਾ ਵੀ ਕੰਮ ਵੀ, ਨਾਲੇ ਤਾਂ ਚਲੋ ਕਦੇ ਹਫ਼ਤੇ 'ਚ ਇੱਕ ਦੋ ਦਿਨ ਛੱਡ ਕੇ ਆਪਾਂ ਬੱਕਰੀਆਂ ਨਾਲੇ ਤਾਂ ਮਾਲ ਵਾਲਿਆਂ ਦੀ ਫੀਲਿੰਗ ਲੈ ਲੈਂਦੇ ਚਰਾਈ ਵਾਲੀ, ਨਾਲੇ ਘਰੇ ਖੜੀਆਂ ਹੁੰਦੀਆਂ ਫਾਰਮ ਦੀ ਫੀਲਿੰਗ ਲੈ ਲੈਂਦੇ ਆ, ਆਪਣਾ ਵੀ ਕੰਮ ਲੋਟ ਆ। ਆਹ ਬਰਸੀਮ ਬੀਜਿਆ, ਹੁਣ ਇੱਥੇ ਆ ਕੇ ਖੜਦੀਆਂ, ਦੇਖ ਲਓ ਬਰਸੀਮ ਭਾਲਦੀਆਂ। ਇਧਰ ਪੱਠੇ ਆਪਣੇ ਤਿਆਰ ਆ, ਜਮੀ ਤੇ ਸਰੋਂ। ਚਲੋ ਆਹ ਬੱਕਰੀ ਸੂਈ ਸੀ, ਇਹਦੇ ਬੱਚੇ ਆ ਦੋ। ਚਲੋ ਚਲੋ ਬਾਈ ਜੀ, ਆਪਣਾ ਪਿੰਡ ਆ ਭਲਾਈਆਣਾ, ਪਿੰਡ ਭਲਾਈਆਣਾ ਗਿੱਦੜਬਾਹਾ ਹਲਕੇ ਦੇ ਵਿੱਚ, ਜਿੱਥੇ ਅੱਜ ਪੂਰਾ ਮੈਚ ਫਸਿਆ ਹੋਇਆ, ਵੋਟਾਂ ਪੈ ਰਹੀਆਂ ਨੇ। ਅਮਰਿੰਦਰ ਸਿੰਘ ਰਾਜਾ ਵੜਿੰਗ ਕਾਂਗਰਸ ਵੱਲੋਂ, ਉਹਨਾਂ ਦੀ ਪਤਨੀ ਅੰਮ੍ਰਿਤਾ ਵੜਿੰਗ, ਤੇ ਆਮ ਆਦਮੀ ਪਾਰਟੀ ਵੱਲੋਂ ਸਾਬਕਾ ਅਕਾਲੀ ਹਰਦੀਪ ਸਿੰਘ ਡਿੰਪੀ ਢਿੱਲੋਂ ਤੇ ਮਨਪ੍ਰੀਤ ਬਾਦਲ ਚੋਣ ਮੈਦਾਨ 'ਚ ਆ। ਉਹ ਹਲਕਾ ਆਪਣਾ ਗਿੱਦੜਬਾਹਾ, ਭਲਾਈਆਣਾ ਪਿੰਡ ਆ ਬਈ ਗਿੱਦੜਬਾਹਾ ਹਲਕੇ ਦਾ ਬਹੁਤ ਵੱਡਾ ਪਿੰਡ ਆ। ਬਠਿੰਡਾ ਤੋਂ ਮੁਕਤਸਰ ਜੀਟੀ ਰੋਡ ਤੇ ਆ, ਤੇ ਮਲੋਟ, ਗੋਨਿਆਣਾ, ਜੈਤੋ, ਕੋਟਕਪੂਰਾ, ਇਹ ਸਾਰੇ ਸ਼ਹਿਰਾਂ ਦੇ ਨੇੜੇ ਨੇੜੇ ਰਹਿ ਗਏ ਸਾਰੇ ਸ਼ਹਿਰ, 25 ਤੋਂ 30 ਕਿਲੋਮੀਟਰ ਦੇ ਏਰੀਏ 'ਚ। ਇਹ ਆਪਾਂ ਬੱਕਰੀਆਂ ਰੱਖੀਆਂ ਹੋਈਆਂ ਘਰੇ, ਤੇ ਤਿੰਨ ਆਪਣੇ ਕੋਲੇ ਬਰੀਡਰ ਆ ਬਾਈ, ਬਾਕੀ ਬਰਬਰੀਆਂ ਬੱਕਰੀਆਂ। ਆਹ ਦੇਖ ਲਓ ਤੁਸੀਂ, ਚੱਲ ਇਹ ਇੱਕ ਥਾਂ ਨਹੀਂ ਖੜਦੀਆਂ, ਇਹ ਬੜੀ ਸਮੱਸਿਆ ਇਹਨਾਂ ਦੀ। ਆਹ ਬੱਕਰਾ ਨਰਮੇ ਦੇ ਬੂਟੇ ਨਾਲ ਬੰਨਿਆ ਹੋਇਆ, ਇਹ ਦੋ ਬੱਕਰਿਆਂ ਕਰਕੇ ਨਾ ਫਿਰ ਤੰਗ ਕਰਦੇ ਆ। ਦੋ ਬੱਕਰੇ ਨਾਲ ਛੱਡੇ ਆ, ਇੱਕ ਬੱਕਰਾ ਘਰੇ ਬੰਨਿਆ। ਇਹ ਆ ਬਈ ਬਰੀਡਰ, ਇਹ ਆਪਾਂ ਲਿਆ ਸੀ ਕਿਸੇ ਤੋਂ, ਤੇ ਬਹੁਤ ਚੰਗਾ ਬੱਕਰਾ, ਰਿਜ਼ਲਟ ਰਿਜ਼ਲਟ ਇਹਦਾ ਸੋਹਣਾ ਆਇਆ। ਹੁਣ ਬੱਕਰੀਆਂ ਸੂਈਆਂ ਰਿਸ਼ਤੇਦਾਰਾਂ ਕੋਲੇ, ਮਲੋਟ ਕੋਲੇ, ਸੋਹਣਾ ਰਿਜ਼ਲਟ ਆਇਆ ਇਹਦਾ। ਹੋਰ ਸੁਣਾਓ ਬਈ, ਕਿੱਥੋਂ ਕਿੱਥੋਂ ਦੇਖ ਰਹੇ ਹੋ ਭਰਾ, ਦੱਸੋ ਕਮੈਂਟ ਕਰਕੇ ਹਨਾ। ਪੰਜਾਬ ਤੋਂ ਜਿਹੜੇ ਜੁੜੇ ਆ ਜਿਹੜੇ ਭਰਾ, ਕਿੱਥੋਂ ਕਿੱਥੋਂ ਦੇਖ ਰਹੇ ਹੋ, ਤੇ ਪੰਜਾਬ ਤੋਂ ਬਾਹਰ ਵਾਲੇ जो भाई है पंजाब से बाहर से हैं, कमेंट कीजिए आप सभी। ਬਾਈ ਵੀਡੀਓ ਦੇਖਿਆ ਕਰੋ ਆਪਣੇ ਚੈਨਲ ਤੇ, ਇੰਨੀਆਂ ਵਧੀਆ ਵਧੀਆ ਵੀਡੀਓ ਪਈਆਂ ਬੱਕਰੀਆਂ ਬਾਰੇ, ਖੇਤੀਬਾੜੀ ਬਾਰੇ ਹਨਾ, ਹੋਰ ਕਿੱਤਿਆਂ ਬਾਰੇ। ਤਾਂ ਕਰਕੇ ਅਸੀਂ ਵੀਡੀਓ ਬਣਾਉਂਦੇ ਆ ਵੀ ਫਾਇਦਾ ਹੋਵੇ ਕਿਸੇ ਭਰਾ ਨੂੰ, ਜਿਨ੍ਹਾਂ ਦੀਆਂ ਵੀਡੀਓ ਕਰਦੇ ਉਹਨਾਂ ਨੂੰ ਵੀ ਫਾਇਦਾ ਹੁੰਦਾ, ਤੇ ਨਾਲ ਜਿਹੜੇ ਦੇਖਦੇ ਆ ਕੋਈ ਸਿੱਖਦੇ ਆ ਹਨਾ। ਵਧੀਆ ਕੰਮ ਹੈਗਾ ਇਹ ਖੇਤੀਬਾੜੀ ਦੇ ਨਾਲ ਨਾਲ ਬੱਕਰੀ ਪਾਲਣ ਵਾਲਾ ਵੀ, ਤੇ ਆਪਾਂ 6-7 ਸਾਲਾਂ ਤੋਂ ਕਰ ਰਹੇ ਆ ਆਪਦਾ ਸਾਈਡ ਬਿਜ਼ਨਸ ਦੇ ਤੌਰ ਤੇ, ਬਹੁਤ ਵਧੀਆ ਕੰਮ ਆ। ਇਸ ਟਾਈਮ ਆਪਣੇ ਕੋਲ ਹੈਗੇ 18-20 ਨਗ ਬਈ। ਆਹ ਫਿਰਦੀਆਂ ਬੱਕਰੀਆਂ ਦੇਖ ਲਓ, ਆਹ ਆਪਣੀਆਂ ਹੈਗੀਆਂ ਬਰਬਰੀਆਂ, ਬੱਚੇ, ਵੱਡੀਆਂ ਬੱਕਰੀਆਂ, ਪੱਠਾਂ, ਬੱਕਰੇ, ਸਾਰਾ ਕੁਝ ਹੀ ਇਹਦੇ ਵਿੱਚ ਮਿਕਸ ਹੀ ਆ। ਬਹੁਤ ਵਧੀਆ। ਹੁਣ ਮੈਂ ਬਈ ਸੁਬਾਹ ਛੱਡੀਆਂ ਸੀਗੀਆਂ, ਘੰਟਾ ਹੋ ਗਿਆ ਹੋਊਗਾ ਹਨਾ, ਹੁਣ ਇਹ ਘਰ ਨੂੰ ਭੱਜਣ ਨੂੰ ਕਰਦੀਆਂ। ਤੇ ਆਹ ਤੁਸੀਂ ਕੁੱਖਾਂ ਦੇਖ ਲਓ ਇਹਨਾਂ ਦੀਆਂ, ਆਹ ਜੇ ਦਿਖਦਾ ਹੋਵੇ, ਮੈਂ ਨੇੜੇ ਜਾ ਕੇ ਦਿਖਾਊਂਗਾ ਤੇ ਭੱਜਦੀਆਂ। ਆਹ ਦੇਖ ਲਓ ਬਈ ਬੱਕਰੀਆਂ, ਮੈਂ ਕਹਿਣਾ ਵੀ ਜੇ 20 ਮਿੰਟ ਹੋਰ ਟਿਕਾ ਕੇ ਲਾ ਲੈਣ ਤਾਂ ਪੂਰਾ ਰੱਜ ਜਾਣਗੀਆਂ, ਤੇ ਆਥਣ ਤੱਕ ਇਹਨਾਂ ਨੂੰ ਕਾਹੇ ਦੀ ਲੋੜ ਨਹੀਂ। ਵੈਸੇ ਅਸੀਂ ਸੁੱਕਾ ਨੀਰਾ ਮੂੰਗਫਲੀ ਦਾ ਪਾਉਣੇ ਹੁੰਦੇ ਆ, ਹੁਣ 2 ਮਹੀਨੇ ਹੋ ਗਏ ਨੀਰਾ ਚੱਲਦਾ ਬਈ, ਸੁੱਕਾ ਨੀਰਾ ਪਾਉਣੇ ਹੁੰਦੇ ਆ। ਇੱਕ ਆਹ ਬੱਕਰਾ ਆਪਣੇ ਕੋਲੇ ਬਰੀਡਰ, ਤੇ ਸੁੱਕੇ ਨੀਰੇ ਦੇ ਵੀ ਬਹੁਤ ਵਧੀਆ ਬੱਕਰੀਆਂ ਬਈ ਰਾਜੀ ਆ। ਹੋਰ ਕੋਈ ਫੀਡ ਨਹੀਂ ਪਾਉਂਦੇ, ਦਾਣਾ ਨਹੀਂ ਪਾਇਆ ਕਦੇ ਵੀ, ਹੁਣ 2 ਮਹੀਨੇ ਹੋ ਗਏ ਇਕੱਲੇ ਸੁੱਕੇ ਨੀਰੇ ਤੇ ਆ ਬੱਕਰੀਆਂ। ਤੇ ਜਿੱਦੇ ਟਾਈਮ ਹੁੰਦਾ ਉਹਦੇ ਛੱਡ ਲੈਂਦੇ ਆ ਹਫ਼ਤੇ 'ਚ ਇੱਕ ਦੋ ਦਿਨ। ਆਹ ਕੋਇਲ ਬੈਠੀ ਆ, ਦੇਖ ਲਓ। ਆਹ ਦੇਖੋ ਹੁਣ ਟੀਂਡੇ ਖਾਂਦੀਆਂ ਕੱਚੇ ਹਨਾ। ਲਓ ਜੀ, ਤੇ ਬਾਈ ਜੀ ਗਿੱਦੜਬਾਹੇ ਤੋਂ ਕੌਣ ਕੌਣ ਭਰਾ ਹੈਗੇ ਆ, ਦੱਸਿਓ ਕਿਵੇਂ ਮਾਹੌਲ ਵੋਟਾਂ ਦਾ, ਕੀ ਲੱਗਦਾ ਬਈ ਕਿਹੜਾ ਬੰਦਾ ਜਿੱਤੂਗਾ ਐਤਕੀ, ਕਿਹੜੀ ਪਾਰਟੀ ਐਤਕੀ ਜਿੱਤੂਗੀ ਗਿੱਦੜਬਾਹੇ ਤੋਂ, ਦੱਸਿਓ ਕਮੈਂਟ ਕਰਕੇ ਜ਼ਰੂਰ। ਇੱਧਰ ਆਪਣੇ ਬਈ ਛੋਲੇ ਬੀਜੇ, ਆਇਓ ਦਿਖਾਈਏ ਤੁਹਾਨੂੰ। ਆਹ ਛੋਲੇ ਆਪਣੇ ਪਿਛਲੇ ਸਾਲ ਵੀ ਆਪਾਂ ਬੀਜੇ ਸੀਗੇ ਤੇ ਐਤਕੀ ਵੀ ਹੈਗੇ ਆ। ਦੇਖੋ ਜੀ, ਦੱਸਿਓ ਬਈ ਕਿਵੇਂ ਆ ਫਸਲ, ਠੀਕ ਆ ਛੋਲਿਆਂ ਦੀ? ਲਓ ਜੀ ਕਰੋ ਚੈੱਕ। ਇਹ ਬਈ ਗਿੱਠ ਗਿੱਠ ਹੋ ਗਿਆ ਛੋਲੇ, ਬਹੁਤ ਸੋਹਣੇ ਉੱਗਰੇ ਆ। ਘਰ ਦਾ ਬੀਜ ਸੀ ਆਪਣਾ ਆਪਦਾ, ਤੇ ਕਣਕ ਵਾਲੀ ਮਸ਼ੀਨ ਨਾਲ ਇੱਕ ਪੋਰ ਬੰਦ ਕਰਕੇ ਬੀਜੇ ਆ ਛੋਲੇ, ਠੀਕ ਹੈ ਜੀ। ਤੇ ਵਧੀਆ ਉੱਗਰੇ ਸੀਗੇ, ਬਹੁਤ ਵਧੀਆ। ਹੁਣ ਇਹਨੂੰ ਮਾੜੇ ਮਾੜੇ ਹੋਰ ਹੋ ਗਏ, ਜੇ ਮੀਂਹ ਮੂੰਹ ਇੱਕ ਅੱਧਾ ਪੈ ਗਿਆ ਫੇਰ ਇਹਦੀ ਗੋਡੀ ਕਰਾਂਗੇ। ਪਿਛਲੇ ਸਾਲ ਆਪਾਂ ਆਹ ਸਾਰੇ ਵਾਹਣ 'ਚ ਬੀਜੇ ਸੀ ਜਿੰਨਾ ਨਰਮਾ ਹਨਾ, ਇੱਥੇ ਸੀਗੇ ਛੋਲੇ, ਤੇ ਇਹਦੇ 'ਚ ਸਿਰਫ ਇੱਕ ਗੋਡੀ ਕੀਤੀ ਸੀ ਆਪਾਂ। ਛੋਲੇ ਬਹੁਤ ਸੋਹਣੇ ਹੋਏ ਸੀ, ਹਰਾ ਛੋਲੀਆ ਵੀ, ਤੇ ਬਾਅਦ 'ਚ ਆਪਾਂ ਪਕਾ ਵੀ ਲਏ ਸੀਗੇ, ਬਹੁਤ ਸੋਹਣੇ ਹੋਏ ਸੀ। ਨਾਭਾ ਨੇੜੇ ਪਿੰਡ ਬਿਸ਼ਨਗੜ੍ਹ। ਅੱਛਾ ਅੱਛਾ, ਠੀਕ ਹੈ ਬਾਈ। ਤੁਹਾਡੇ ਪਿੰਡ ਬਾਈ ਆਪਣਾ ਬੇਲੀ ਆ ਬਾਈ ਜੱਗੀ, ਉਹਦਾ ਨਾਂ ਜੱਗੀ ਢੀਂਡਸਾ, ਸਬਜ਼ੀ ਲਾਉਂਦੇ ਆ, ਮਿਰਚ ਮੁਰਚ ਲਾਉਂਦੇ ਹੁੰਦੇ ਸੀ ਉਹ ਬਾਈ ਜੱਗੀ ਢੀਂਡਸਾ। ਪੱਗ ਬੰਨ੍ਹ ਕੇ ਰੱਖਦੇ ਆ ਉਹ, ਮੁੱਛ ਰੱਖਦੇ ਆ ਬਣਾ ਕੇ ਬਰੀਕ, ਬਾਈ ਜੱਗੀ ਢੀਂਡਸਾ, ਬਿਸ਼ਨਗੜ੍ਹ।
ਹੋਰ ਬਾਈ ਕਿੱਥੋਂ ਕਿੱਥੋਂ ਜੁੜੇ ਹੋ ਭਰਾ, ਦੱਸਿਓ ਕਮੈਂਟ ਕਰਕੇ ਜ਼ਰੂਰ। ਤੇ ਬੱਕਰੀਆਂ ਦਾ ਸ਼ੌਂਕ ਕਿਹੜੇ ਕਿਹੜੇ ਭਰਾਵਾਂ ਨੂੰ ਹਨਾ, ਕਮੈਂਟ ਜ਼ਰੂਰ ਕਰਿਓ। ਤੇ ਆਪਾਂ ਜਿੱਦੇ ਟਾਈਮ ਹੁੰਦਾ ਉਦੇ ਤਾਂ ਕੋਸ਼ਿਸ਼ ਕਰੀਦੀ ਆ ਵੀ ਲਾਈਵ ਹੋਈਏ। ਅੱਜ ਬੱਕਰੀਆਂ ਛੱਡੀਆਂ, ਚਲੋ ਨਿਗਾਹ ਹੀ ਰੱਖਣੀ ਹੁੰਦੀ ਆ। ਮੈਂ ਕਿਹਾ ਚਲੋ ਲਾਈਵ ਹੋ ਕੇ ਗੱਲਾਂ ਬਾਤਾਂ ਤੁਹਾਡੇ ਨਾਲ ਕਰ ਲਈਏ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਵਧੀਆ ਵੀਡੀਓ ਲੈ ਕੇ ਆ ਰਹੇ ਆ ਤੁਹਾਡੇ ਨਾਲ। ਹੁਣ ਨਾ ਇੱਕੇ ਦਮ ਧੁੰਦ ਜਿਹੀ ਡਿੱਗਣ ਲੱਗ ਗਈ ਸੀ, ਧੂੰਆਂ ਕਰਕੇ ਜ਼ਿਆਦਾ ਦੂਰ ਨਹੀਂ ਗਏ ਹਨਾ, ਕਿਉਂਕਿ ਸ਼ਾਮ ਨੂੰ ਟਾਈਮ ਨਾਲ ਮੁੜਿਆ ਨਹੀਂ ਜਾਂਦਾ, ਫਿਰ ਐਂ ਹੋ ਜਾਂਦਾ, ਔਖਾ ਹੋ ਜਾਂਦਾ, ਜ਼ਿਆਦਾ ਸਫ਼ਰ ਨਹੀਂ ਹੁੰਦਾ। ਤੇ ਹੁਣ ਦਿਨ ਸਾਫ਼ ਹੋ ਗਏ ਆ, ਹੁਣ ਜਾਇਆ ਕਰਾਂਗੇ ਆਪਾਂ। ਵੀਡੀਓ ਬਹੁਤ ਕਰ ਰਹੀਆਂ ਚੰਗੇ ਫਾਰਮ ਦੀਆਂ, ਬੱਕਰੀ ਪਾਲਕ ਦੀਆਂ ਵੀ, ਕਿਸਾਨਾਂ ਦੀਆਂ, ਜਿਹੜੇ ਵੱਖਰਾ ਕੰਮ ਕਰਦੇ ਆ, ਕੋਈ ਮਿਹਨਤੀ ਭਰਾ ਆਪਣਾ, ਉਹ ਮੈਨੂੰ ਦੱਸਿਆ ਵੀ ਜ਼ਰੂਰ ਕਰੋ ਹਨਾ। ਜੇ ਤੁਹਾਡੇ ਆਸ-ਪਾਸ ਕੋਈ ਮਿਹਨਤੀ ਭਰਾ ਹੈਗਾ ਤਾਂ ਦੱਸਿਆ ਜ਼ਰੂਰ ਕਰੋ ਬਈ, ਆਪਾਂ ਉਹਦੇ ਤੱਕ ਪਹੁੰਚ ਕਰਕੇ ਤੇ ਵੀਡੀਓ ਕਰਦੇ ਹੁੰਨੇ ਆ। ਕਣਕ ਦੀ ਬਿਜਾਈ ਦੱਸਿਓ ਬਈ, ਕਰ ਲਈ ਸਾਰੇ ਭਰਾਵਾਂ ਨੇ? ਕਿਹੜੀ ਕਿਹੜੀ ਵੈਰਾਈਟੀ ਬੀਜੀ ਐਤਕੀ ਕਣਕ ਦੀ? ਬੱਕਰੀਆਂ ਹੁਣ ਖੜਦੀਆਂ ਨਹੀਂ ਆ, ਇਹ ਭੱਜੀਆਂ ਹੀ ਫਿਰਦੀਆਂ। ਆਹ ਆਪਣੀ ਪੱਠ ਸੂਣ ਵਾਲੀ ਆ, ਆਪਣੀ ਘਰ ਦੀ ਪੱਠ ਆ ਇਹ। ਆਇਆ ਪੁੱਤ ਓਏ, ਲੀਜਾ, ਓਏ ਲੀਜਾ। ਬੱਕਰੀਆਂ ਬਈ ਜਦੋਂ ਆਪਾਂ ਰੋਕਦੇ ਆ ਨਾ 2 ਸਾਲ ਬੱਕਰੀ ਵੇਚਦੇ ਨਹੀਂ ਕੋਈ, ਤਾਂ ਬਹੁਤ ਸੋਹਣਾ ਰਿਜ਼ਲਟ ਮਿਲਦਾ ਆਪਾਂ ਨੂੰ, ਬਰੀਡ ਤਿਆਰ ਹੁੰਦੀ ਆ। ਜੇ ਆਪਾਂ ਵੇਚਦੇ ਖਰੀਦਦੇ ਰਹਿੰਦੇ ਆ ਹਨਾ, ਫਿਰ ਚੰਗੇ ਜਾਨਵਰ ਵੀ ਆਪਣੇ ਤੋਂ ਵਿਕ ਜਾਂਦੇ ਆ। ਇਹ ਕੰਮ ਹੀ ਐਸਾ ਹੁੰਦਾ ਵਪਾਰ ਦਾ। ਤੇ ਆਪਾਂ ਵੀ ਇਸ ਕਰਕੇ ਹੁਣ 4-5 ਮਹੀਨੇ ਹੋ ਗਏ, ਨਾ ਤਾਂ ਕੋਈ ਬੱਕਰੀ ਵੇਚੀ ਹੈ ਤੇ ਨਾ ਹੀ ਖਰੀਦੀ ਆ। ਤੇ ਵਧੀ ਜਾਂਦੀਆਂ ਇਹ, ਬੱਕਰੀ ਸੂ ਪੈਂਦੀ ਆ, ਦੋ ਬੱਚੇ ਰਲ ਜਾਂਦੇ ਆ ਤੇ ਫੇਰ ਕੋਈ ਨਾ ਕੋਈ 2 ਮਹੀਨਿਆਂ ਤੋਂ, ਮਹੀਨੇ ਤੋਂ ਬੱਕਰੀ ਸੂਈ ਰਹਿੰਦੀ ਹੈ ਕੋਈ ਨਾ ਕੋਈ। ਹੁਣ ਜਿਵੇਂ ਆਹ ਬੱਕਰੀ ਸੂਈ ਸੀਗੀ, ਆਹ ਬੱਕਰੀ ਸੂਈ ਸੀ, ਇਹਦੇ ਆਹ ਦੋ ਬੱਚੇ ਆ। ਤੇ ਜਿਹੜੀ ਚਿੱਟੀ ਪੱਠ ਦਿਖਾਈ ਸੀ ਤੁਹਾਨੂੰ, ਉਹ ਵੀ ਇਸੇ ਦੀ ਆ, ਉਹ ਵੀ ਹੁਣ ਸੂਣ ਵਾਲੀ ਆ। ਤੇ ਇਹਦੇ ਦੋ ਬੱਕਰੇ ਆਪਾਂ ਵੇਚਤੇ ਦੋ ਪਹਿਲਾਂ ਹਨਾ। ਤੇ ਐਵੇਂ ਹੁਣ ਇੱਥੇ ਹੋਰ ਬੱਕਰੀ ਇੱਕ ਫਿਰਦੀ ਆ, ਫਿਰਦੀ, ਇਹਦੀਆਂ ਦੋ ਪੱਠਾਂ ਤਿਆਰ ਵਧੀਆ ਹੋ ਗਈਆਂ 4-5 ਮਹੀਨਿਆਂ ਦੀਆਂ, ਤੇ ਅੱਗੇ ਫੇਰ ਇਹ ਸੂਣ ਵਾਲੀ ਆ। ਦੋ ਬੱਚੇ ਐਤਕੀ ਦੇ ਦੂਗੀ। ਐਂ ਵਧੀ ਜਾਂਦਾ ਕੰਮ ਹੌਲੀ ਹੌਲੀ। ਤੇ ਜੇ ਆਪਾਂ 2 ਸਾਲ ਹੀ ਰੋਕ ਲਈਏ ਨਾ ਬੱਕਰੀਆਂ, ਵੇਚੀਏ ਨਾ, ਤੇ ਵਾਧਾ ਬਹੁਤ ਹੁੰਦਾ ਇਹਨਾਂ 'ਚ, ਬਹੁਤ ਜ਼ਿਆਦਾ ਵੱਧ ਜਾਂਦੀਆਂ। ਜਿਵੇਂ ਹੁਣ ਆਪਣੇ ਕੋਲੇ ਮੰਨ ਕੇ ਚੱਲੋ ਪੰਜ ਬੱਕਰੀਆਂ, ਪੰਜ ਬੱਕਰੀਆਂ ਹਨਾ, ਇੱਕ ਬੱਕਰੀ ਅੱਜ ਬਣਦੀ ਆ, 5 ਮਹੀਨੇ ਤੋਂ ਸੂੰਦੀ ਆ, ਤੇ 1.5 ਸਾਲ ਦੇ ਵਿੱਚ ਵੀ ਜੇ ਦੋ ਸੂਏ ਲਾ ਗਈ, 2 ਸਾਲਾਂ 'ਚ ਤਿੰਨ ਸੂਏ ਲਾਊਗੀ ਘੱਟੋ ਘੱਟ ਬੱਕਰੀ, ਘੱਟੋ ਘੱਟ। 3 ਸਾਲ ਤਿੰਨ ਸੂਏ ਲਾ ਗਈ, ਇੱਕ ਸੂਏ ਦੇ ਦੋ ਬੱਚੇ ਲਾ ਲਓ, ਛੇ ਬੱਚੇ ਹੋ ਗਏ। ਤੇ 6 5 30, 30 ਬੱਚੇ ਆ ਗਏ ਬਈ ਪੰਜ ਬੱਕਰੀਆਂ ਤੋਂ, ਲਾ ਲਓ ਹਿਸਾਬ। 30 ਬੱਚੇ ਆ ਗਏ ਤੇ 30 ਬੱਚੇ ਕਿੰਨੇ ਹੁੰਦੇ ਆ ਹਨਾ? ਪੰਜ ਬੱਕਰੀਆਂ ਆਪਣੀਆਂ ਉਵੇਂ ਦੀਆਂ ਉਵੇਂ ਆ, ਤੇ ਜਿਹੜੇ ਬੱਕਰੇ ਹੁੰਦੇ ਉਹ ਆਪਾਂ ਕੱਢ ਦਿੰਦੇ ਆ ਤੇ ਪੱਠਾਂ ਰੱਖ ਲੈਂਦੇ ਆ। ਐਂ ਚੱਲੀ ਜਾਂਦਾ ਵਧੀਆ ਸਰਕਲ।
ਹੋਰ ਸੁਣਾਓ ਬਈ, ਠੀਕ ਠਾਕ ਹੋ? ਵਧੀਆ। ਕਰਿਓ ਬਈ ਕਮੈਂਟ, ਹੋਰ ਕੋਈ ਭਰਾ ਦੇਖ ਰਿਹਾ ਤਾਂ ਜ਼ਰੂਰ ਕੋਈ ਗੱਲਬਾਤ ਦੱਸੋ ਹਨਾ, ਕੋਈ ਸਵਾਲ ਆ ਬੱਕਰੀਆਂ ਬਾਰੇ ਜਾਂ ਹੋਰ ਨਰਮੇ ਦੀ ਫਸਲ ਬਾਰੇ। ਨਰਮੇ ਦੀ ਫਸਲ ਦਾ ਬਈ ਐਤਕੀ ਥੋੜ੍ਹਾ ਜਿਹਾ ਮੰਦਾ ਹੀ ਰਿਹਾ, ਕਿਉਂਕਿ ਇਹਦੇ 'ਚ ਨਾ ਦਿੱਕਤਾਂ ਬਹੁਤ ਆਉਂਦੀਆਂ। ਮੱਛਰ, ਜਿਵੇਂ ਚਿੱਟਾ ਮੱਛਰ ਪੈ ਜਾਂਦਾ, ਉਹਦੇ ਕਰਕੇ ਨਰਮੇ ਦੇ ਸਪਰੇਆਂ ਬਹੁਤ ਹੁੰਦੀਆਂ, ਫਿਰ ਗੁਲਾਬੀ ਸੁੰਡੀ ਆ ਜਾਂਦੀ ਹੈ ਹਨਾ। ਤੇ ਨਰਮੇ ਦੀ ਖੇਤੀ ਔਖੀ ਬਹੁਤ ਆ। ਚਲੋ ਫਿਰ ਵੀ ਜ਼ਿਮੀਂਦਾਰ ਮਿਹਨਤ ਕਰਕੇ ਤਿਆਰ ਕਰ ਲੈਂਦਾ। ਉਸ ਤੋਂ ਬਾਅਦ ਚੁਗਾਈ ਬਹੁਤ ਮਹਿੰਗੀ ਹੋ ਗਈ ਹਨਾ, ਚੁਗਾਈ ਕਰਕੇ ਵੀ ਬਹੁਤ ਜ਼ਿਮੀਂਦਾਰ ਚੱਲਦੇ ਆ ਇਸ ਫਸਲ ਤੋਂ, ਤੇ ਰੇਟ ਅਗਾਂਹ ਮਿਲਦਾ ਨਹੀਂ। ਜੇ ਖਰਚੇ ਪੂਰੇ ਹੋਣ, ਜ਼ਿਮੀਂਦਾਰ ਮਿਹਨਤ ਕਰਦਾ, ਇੰਨੀਆਂ ਬਿਮਾਰੀਆਂ ਦੇ ਸਪਰੇਆਂ ਕਰਦਾ, ਚੁਗਾਈ ਇੰਨੀ ਲੇਬਰ ਦਿੰਦਾ ਹਨਾ, ਪਰ ਜਦੋਂ ਰੇਟ ਜ਼ਿਮੀਂਦਾਰ ਨੂੰ ਮਿਲਣਾ, ਉਦੋਂ ਸਾਲਾ ਕੋਈ ਬੋਲਦਾ ਨਹੀਂ, ਕੋਈ ਮੰਤਰੀ, ਕੋਈ ਮਹਿਕਮਾ, ਉਦੋਂ ਸਾਰੇ ਚੁੱਪ ਕਰ ਜਾਂਦੇ ਆ ਹਨਾ। ਤਾਂ ਰੇਟ ਆ ਜਿਹੜਾ ਉਹ ਹਰ ਇੱਕ ਫਸਲ ਦਾ ਹੀ ਜਿਹੜਾ ਸਹੀ ਹੋਣਾ ਚਾਹੀਦਾ, ਜ਼ਿਮੀਂਦਾਰ ਦੀ ਜਿਹੜੀ ਲਾਗਤ ਦੇਖ ਕੇ ਰੇਟ ਬੰਨ੍ਹਣੇ ਚਾਹੀਦੇ ਆ। ਤਾਂ ਹੁਣ ਜਿਵੇਂ ਨਰਮਾ, ਇਹਦਾ MSP ਬੱਝਿਆ ਹੁੰਦਾ ਹਨਾ, ਪਰ ਇਹ MSP ਤੋਂ ਵੀ ਘੱਟ ਵਿਕਦਾ ਕਈ ਵਾਰੀ। ਤੇ ਹੁਣ ਜਿਵੇਂ ਰਾਜਸਥਾਨ 'ਚ ਮੂੰਗਫਲੀ ਚੱਲ ਰਹੀ ਆ, ਮੂੰਗਫਲੀ ਵੀ ਕਿਸਾਨਾਂ ਦੀ MSP ਤੋਂ ਘੱਟ ਸਰਕਾਰ ਜਿਹੜੀ ਉਹ ਵਪਾਰੀ ਆ ਖਰੀਦ ਰਹੇ ਆ। ਤੇ ਇਸ ਗੱਲ ਤੇ ਕਿਸੇ ਦੀ ਕੋਈ ਗੌਰ ਨਹੀਂ ਹਨਾ, ਕੋਈ ਨਿਗਰਾਨੀ ਨਹੀਂ, ਕਿਸੇ ਦਾ ਕੋਈ ਡੰਡਾ ਨਹੀਂ। ਬਾਸਮਤੀ ਦੇ ਵਿੱਚ ਹੁਣ ਲਾ ਲਓ ਤੁਸੀਂ ਕਿੰਨੀ ਲੁੱਟ ਹੋ ਰਹੀ ਆ ਕਿਸਾਨਾਂ ਦੀ। ਜਿਹੜੇ ਬਾਸਮਤੀ ਵਾਲੇ ਕਿਸਾਨ ਆ, ਤੇ ਜਿਹੜਾ ਝੋਨਾ ਪਿਛਲੇ ਸਾਲ ਮੰਨ ਲਓ ਸਹੀ ਰੇਟ ਤੇ ਵਿਕਿਆ, ਨਵੀਆਂ ਵਰਾਇਟੀਆਂ 17 18, 1885 ਹਨਾ, 1121 ਦੇ ਬਰਾਬਰ ਵਿਕੀਆਂ, ਤੇ ਉਹਨਾਂ ਦੇ ਐਤਕੀ 8-8, 9-900 ਦੇ ਕੱਟ ਲਾਈ ਜਾਂਦੇ ਆ। ਜਿਹੜਾ ਪਰਮਲ ਝੋਨਾ ਹੈਗਾ ਆਪਣਾ, ਉਹ ਨਹੀਂ ਵਿਕ ਰਿਹਾ ਮੰਡੀਆਂ ਦੇ ਵਿੱਚ, ਕਿਸਾਨ ਵਿਚਾਰੇ ਰੁਲੀ ਜਾਂਦੇ ਆ। 26 ਝੋਨੇ ਦੀ ਕਿੰਨੀ ਬੇਕਦਰੀ ਹੋ ਰਹੀ ਆ, ਹਾਲਾਂਕਿ 26 ਝੋਨਾ ਕਿੰਨੇ ਸਾਲਾਂ ਤੋਂ ਲੱਗ ਰਿਹਾ, PAU ਵੱਲੋਂ ਸਿਫਾਰਸ਼ ਆ ਹਨਾ। PAU ਜਿਹੜੀ ਵੀ ਵਰਾਇਟੀ ਨਵੀਂ ਬਈ ਰਿਕਮੈਂਡ ਕਰਦੀ ਆ, ਪਹਿਲਾਂ ਉਹਦੇ ਫੀਲਡ ਟਰਾਇਲ ਹੁੰਦੇ ਆ ਹਨਾ, ਫਿਰ ਉਹ ਮਿਲਿੰਗ 'ਚ ਜਾਂਦੀ ਆ ਹਨਾ, ਤੇ ਉਹਨੂੰ ਬੋਇਲ ਕਰਕੇ ਦੇਖਦੇ ਆ, ਸਾਰੇ ਟਰਾਇਲ ਕਰਕੇ ਵਰਾਇਟੀ ਬਈ ਫੇਰ ਪਾਸ ਹੁੰਦੀ ਆ। ਤੇ ਇਹ ਕਿਵੇਂ ਹੋ ਸਕਦਾ ਵੀ ਬਿਨਾਂ ਮਿਲਿੰਗ ਤੋਂ ਵਰਾਇਟੀ ਕੋਈ ਪਾਸ ਹੋ ਗਈ? ਤੇ ਹੁਣ ਇਹ ਸਾਰੇ ਸ਼ੈਲਰਾਂ ਵਾਲੇ, ਆੜ੍ਹਤੀਏ, ਸਰਕਾਰਾਂ ਇਹ ਰਲੀਆਂ ਹੋਈਆਂ ਤੇ ਕਿਸਾਨਾਂ ਦੀ ਲੁੱਟ ਕਰ ਰਹੀਆਂ ਨੇ। 126 ਨੂੰ ਕਹਿ ਰਹੇ ਆ ਵੀ ਇਹਦਾ ਦਾਣਾ ਐ ਹੁੰਦਾ, ਇਹਦੀ ਕੁਆਲਿਟੀ ਨਹੀਂ ਬਣਦੀ ਹਨਾ। ਤੇ ਇਹ ਸਾਰੀਆਂ ਬਈ ਕਿਸਾਨਾਂ ਨੂੰ ਲੁੱਟਣ ਦੀਆਂ ਚਾਲਾਂ ਨੇ। ਸਰਕਾਰ ਦਾ ਕਿਸੇ ਨੂੰ ਕੋਈ ਡਰ ਨਹੀਂ ਗਾ, ਤੇ ਨਾ ਸਾਡੇ ਯੂਨੀਅਨ ਵਾਲੇ ਜਿਹੜੇ ਇਕੱਠੇ ਹੋਏ ਆ ਹਨਾ, ਨਾ ਹੀ ਇਹਨਾਂ ਦਾ ਕਿਸੇ ਨੂੰ ਡਰ ਆ। ਸਾਰਿਆਂ ਦਾ ਪਤਾ ਵੀ ਕੌਣ ਕਿੱਥੇ ਚੁੱਪ ਹੁੰਦਾ ਤੇ ਕਿਵੇਂ ਚੁੱਪ ਹੁੰਦਾ। ਸੋ ਜਿਹੜਾ ਰਗੜਿਆ ਜਾਂਦਾ ਆਮ ਬੰਦਾ, ਆਮ ਕਿਸਾਨ। ਸੋ ਬਾਈ ਸਾਰੇ ਰਲ ਮਿਲ ਕੇ ਕਿਸਾਨ ਦਾ ਸਾਥ ਦਿਆ ਕਰੋ।
ਇਹ ਜ਼ਰੂਰੀ ਨਹੀਂ ਗਾ ਵੀ ਆਪਾਂ ਜੇ ਯੂਨੀਅਨਾਂ ਬਣਾ ਲਈਆਂ ਤੇ ਆਪਾਂ ਪਾਰਟੀਆਂ ਬਣਾ ਲਈਆਂ ਫੇਰ ਹੀ ਕਿਸਾਨਾਂ ਦੀ ਆਵਾਜ਼ ਸੁਣੀ ਜਾਊਗੀ। ਕਿਸਾਨਾਂ ਦੇ ਵਿੱਚ ਬਈ ਜੁਰਤ ਹੋਣੀ ਚਾਹੀਦੀ ਆ ਕਿ ਗੱਲ ਆਪਦੀ ਕਿਵੇਂ ਰੱਖਣੀ ਆ, ਹਨਾ। ਯੂਨੀਅਨਾਂ ਤਾਂ ਹੁਣ ਤੁਸੀਂ ਦੇਖ ਲਓ ਕਿੰਨੀਆਂ ਪੰਜਾਬ ਦੇ ਵਿੱਚ, ਪਰ ਕੋਈ ਲੜ ਸਕਿਆ ਕਿਸਾਨਾਂ ਦੀ ਲੜਾਈ ਉਸ ਢੰਗ ਨਾਲ? ਚਾ ਹਟ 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 ਚਾ। ਬੱਕਰੀਆਂ ਵੀ ਬਹੁਤ ਤੰਗ ਕਰਦੀਆਂ, ਇਹ ਭੱਜ ਜਾਂਦੀਆਂ ਪਾਸੇ ਪਾਸੇ। ਚਲੋ ਚਲੋ ਚਲੋ। ਇਹ ਨਾ ਛੋਲਿਆਂ 'ਚ ਵੜਦੀਆਂ, ਇਹਨਾਂ ਨੂੰ ਪਰੇ ਲੈ ਕੇ ਜਾਂਦੇ। ਚਲੋ ਚੱਲ। ਹਟ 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 ਹਟ। ਚਲੋ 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 ਚਲੋ। ਬਾਈ ਬਠਿੰਡੇ ਤੋਂ ਹੈ ਕੋਈ ਭਰਾ? ਬਠਿੰਡੇ ਤੋਂ ਜੁੜਿਆ ਭਰਾ ਕੋਈ ਬਠਿੰਡੇ ਤੋਂ? ਆਪਾਂ 5 ਤੋਂ ਲੈ ਕੇ 8 ਦਸੰਬਰ ਤੱਕ ਬਾਈ ਬਠਿੰਡੇ ਮੇਲਾ ਜਾਗਦੇ ਜੁਗਨੂਆਂ 'ਚ ਪਹੁੰਚ ਰਹੇ ਹਾਂ। ਸਟਾਲ ਹੋਊਗੀ ਆਪਣੀ ਉੱਥੇ, ਪਹੁੰਚੋ ਜਿੰਨੇ ਭਰਾ ਬਠਿੰਡੇ ਵਾਲੇ ਆ। ਨਵੀਆਂ ਨਵੀਆਂ ਚੀਜ਼ਾਂ ਲੈ ਕੇ ਆਵਾਂਗੇ ਬਠਿੰਡੇ ਆਪਾਂ 5 ਤੋਂ ਲੈ ਕੇ 8 ਤਰੀਕ ਤੱਕ। ਚਲੋ। 5 ਤੋਂ ਲੈ ਕੇ ਬਈ 8 ਦਸੰਬਰ ਤੱਕ ਆਪਾਂ ਪਹੁੰਚ ਰਹੇ ਹਾਂ ਮੇਲਾ ਜਾਗਦੇ ਜੁਗਨੂਆਂ ਦਾ, ਬਠਿੰਡਾ ਸ਼ਹਿਰ ਪਾਵਰ ਹਾਊਸ ਰੋਡ ਤੇ। ਤੇ ਨਵੀਆਂ ਚੀਜ਼ਾਂ, ਨਵੇਂ ਖਾਣੇ, ਆਪਣੇ ਪ੍ਰੋਡਕਟ ਲੈ ਕੇ ਪਹੁੰਚਾਂਗੇ, ਹਨਾ। ਚਲੋ, ਇੱਕ ਧਨੌਲੇ ਬਾਈ ਜੀ ਆਪਣਾ ਬੱਕਰੀਆਂ ਦਾ ਮੇਲਾ ਹੋ ਰਿਹਾ, ਹਨਾ। ਬਾਈ ਪਿੰਦੀ ਸਿੱਧੂ ਹੋਰੇ ਕਰਾ ਰਹੇ ਆ, ਆਪਣਾ ਬਾਈ ਕਾਲਾ ਗੋਸਲਾਂ ਵਾਲਾ, ਉਹਨਾਂ ਨੂੰ ਪ੍ਰਧਾਨ ਬਣਾਇਆ ਬੱਕਰੀਆਂ ਵਾਲੀ ਕਮੇਟੀ ਦਾ। ਉੱਥੇ ਵੀ ਆਪਾਂ ਪਹੁੰਚਾਂਗੇ ਜ਼ਰੂਰ, ਸਾਰੇ ਹਾਜ਼ਰੀ ਲਵਾਇਓ। ਤੇ 1 ਤਰੀਕ ਨੂੰ, 1 ਦਸੰਬਰ ਨੂੰ, 1 ਦਸੰਬਰ ਨੂੰ ਬਾਈ ਜੀ PB 66 club ਵਾਲੇ ਭਰਾ ਆਪਣੇ ਬਾਈ ਗੱਗੇ ਹੋਰੀ ਉਹ ਸ਼ੋਅ ਕਰਾ ਰਹੇ ਆ ਡੌਗ ਨਿਹਾਲ ਸਿੰਘ ਵਾਲੇ, ਬਹੁਤ ਮਸ਼ਹੂਰ ਆ ਡੌਗ ਸ਼ੋਅ ਨਿਹਾਲ ਸਿੰਘ ਵਾਲੇ ਦਾ, ਬਹੁਤ ਹੀ ਤਕੜੇ ਪ੍ਰਬੰਧ ਹੁੰਦੇ ਆ। ਪਿਛਲੇ ਸਾਲ ਵੀ ਆਪਾਂ ਗਏ ਸੀ। ਤੇ 1 ਤਰੀਕ ਨੂੰ ਉੱਥੇ ਵੀ ਪਹੁੰਚਿਓ ਜ਼ਰੂਰ, ਪਹੁੰਚਿਆ ਕਰੋ ਬਈ ਸਾਰੇ ਜਿਹੜੇ ਭਰਾ ਹੈਗੇ ਆ ਕੁੱਤਿਆਂ ਦਾ ਸ਼ੌਂਕ ਰੱਖ। ਸੋ ਧੰਨਵਾਦ ਬਈ ਸਾਰਿਆਂ ਦਾ, ਜਿੰਨੇ ਵੀ ਭਰਾ ਜੁੜੇ ਹਨਾ ਲਾਈਵ ਦੇ ਨਾਲ ਜੁੜਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਫੇਰ ਕਿਸੇ ਦਿਨ ਜੁੜਾਂਗੇ ਲਾਈਵ ਤੁਹਾਡੇ ਨਾਲ। ਸਤਿ ਸ੍ਰੀ ਅਕਾਲ। ਜਿੰਨੇ ਵੀ ਭਰਾਵਾਂ ਨੇ ਲਾਈਵ ਦੇਖਿਆ ਸਾਰਿਆਂ ਦਾ ਬਈ ਦਿਲੋਂ ਧੰਨਵਾਦ। ਚਲੋ।